ਨਮਸਕਾਰ, ਤੁਸੀਂ ਦੇਖ ਰਹੇ ਹੋ Azad Bharat News. Azad Bharat News ਦੇਖਣ ਵਾਲੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਸਵਾਗਤ ਕਰਦਾ ਹਾਂ। ਦੇਖਦੇ ਰਹੋ Azad Bharat News.
ਨੇ ਆਪਾਂ ਪਈ ਸਵਾਰ, ਨਾਮ ਹੈ ਕਰਮਜੀਤ ਅਨਮੋਲ, ਸੋਚ ਵੀ ਚੰਗੀ ਤੇ ਚੰਗੇ ਵਿਚਾਰ।
ਕੋਟਕਪੂਰਾ ਵਿਖੇ ਆਪ ਉਮੀਦਵਾਰ ਕਰਮਜੀਤ ਅਨਮੋਲ ਦੇ ਪਰਿਵਾਰ ਨੇ ਚਲਾਈ ਢਿੱਲੋਂ ਕਲੋਨੀ ਵਿਖੇ ਡੌਰ ਟੂ ਡੌਰ ਮੁਹਿੰਮ। ਡੌਰ ਟੂ ਡੌਰ ਮੁਹਿੰਮ ਤਹਿਤ ਕਰਮਜੀਤ ਅਨਮੋਲ ਦੀ ਪਤਨੀ ਗੁਰਜੋਤ ਕੌਰ ਤੇ ਬਾਕੀ ਪਰਿਵਾਰ ਵਾਲਿਆਂ ਨੇ ਮੰਗੀਆਂ ਕਰਮਜੀਤ ਅਨਮੋਲ ਦੇ ਹੱਕ 'ਚ ਵੋਟਾਂ। ਜਿੱਥੇ ਇੱਕ ਪਾਸੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਆਪੋ ਆਪਣੇ ਹਲਕਿਆਂ ਅੰਦਰ ਜਾ ਜਾ ਕੇ ਆਪਣੇ ਹੱਕ 'ਚ ਅਤੇ ਆਪਣੀ ਪਾਰਟੀ ਦੇ ਲਈ ਆਪਣੀ ਪਾਰਟੀਆਂ ਵੱਲੋਂ ਕੀਤੇ ਕੰਮਾਂ ਨੂੰ ਵੇਖਦਿਆਂ ਹੋਇਆਂ ਵੋਟਾਂ ਮੰਗੀਆਂ ਜਾ ਰਹੀਆਂ ਹਨ ਅਤੇ ਉੱਥੇ ਹੀ ਹੁਣ ਉਮੀਦਵਾਰਾਂ ਦੇ ਪਰਿਵਾਰਾਂ ਵੱਲੋਂ ਵੀ ਆਪਣੇ ਲੈਵਲ ਤੇ ਆਪਣੇ ਪਰਿਵਾਰ ਦੇ ਮੈਂਬਰ ਜੋ ਕਿ ਵੋਟਾਂ ਵਿੱਚ ਖੜੇ ਹਨ, ਉਹਨਾਂ ਦੇ ਹੱਕ ਵਿੱਚ ਆਪ ਸਾਰੇ ਜਣੇ ਇਕੱਠੇ ਹੋ ਕੇ ਡੌਰ ਟੂ ਡੌਰ ਮੁਹਿੰਮ ਚਲਾ ਕੇ ਆਪਣੇ ਉਮੀਦਵਾਰ ਦੇ ਚੋਣ ਪ੍ਰਚਾਰ ਵਿੱਚ ਵਾਧਾ ਕਰ ਰਹੇ ਹਨ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਸ਼ਹਿਰ ਕੋਟਕਪੂਰਾ ਦੀ, ਜਿੱਥੇ ਫਰੀਦਕੋਟ ਲੋਕ ਸਭਾ ਹਲਕੇ ਦੇ ਆਪ ਉਮੀਦਵਾਰ ਕਰਮਜੀਤ ਅਨਮੋਲ, ਜੋ ਕਿ ਇੱਕ ਮਸ਼ਹੂਰ ਪੰਜਾਬੀ ਅਦਾਕਾਰ ਤੇ ਗਾਇਕ ਵੀ ਹਨ, ਉਹਨਾਂ ਦੇ ਹੱਕ ਵਿੱਚ ਸ਼ਹਿਰ ਕੋਟਕਪੂਰਾ ਦੇ ਬਠਿੰਡਾ ਰੋਡ ਤੇ ਸਥਿਤ ਆਪਣੇ ਢਿੱਲੋਂ ਕਲੋਨੀ ਦੀ ਰਿਹਾਇਸ਼ ਤੋਂ ਬਠਿੰਡਾ ਰੋਡ ਤੱਕ ਦੇ ਘਰਾਂ ਤੇ ਦੁਕਾਨਾਂ ਵਿੱਚ ਜਾ ਕੇ ਉਹਨਾਂ ਦੀ ਪਤਨੀ ਗੁਰਜੋਤ ਕੌਰ ਨੇ ਆਪਣੇ ਬਾਕੀ ਪਰਿਵਾਰ ਅਤੇ ਕੋਟਕਪੂਰਾ ਤੋਂ ਆਪ ਦੇ ਜੁਝਾਰੂ ਆਗੂਆਂ ਅਤੇ ਵਰਕਰਾਂ ਨੂੰ ਨਾਲ ਲੈ ਕੇ ਡੌਰ ਟੂ ਡੌਰ ਮੁਹਿੰਮ ਚਲਾਉਂਦਿਆਂ ਹੋਇਆਂ ਆਪਣੇ ਪਤੀ ਕਰਮਜੀਤ ਅਨਮੋਲ ਦੇ ਹੱਕ ਵਿੱਚ ਵੋਟਾਂ ਮੰਗੀਆਂ ਗਈਆਂ। ਇਸ ਸਮੇਂ ਪੱਤਰਕਾਰ ਰੋਹਿਤ ਆਜ਼ਾਦ ਨਾਲ ਆਪਣੇ ਪਤੀ ਕਰਮਜੀਤ ਅਨਮੋਲ ਦੇ ਹੱਕ 'ਚ ਚੋਣ ਪ੍ਰਚਾਰ ਕਰਦਿਆਂ ਗੁਰਜੋਤ ਕੌਰ ਜੀ ਨੇ ਖਾਸ ਗੱਲਬਾਤ ਕਰਦਿਆਂ ਆਖਿਆ ਕਿ ਮੈਂ ਬਹੁਤ ਖੁਸ਼ ਹਾਂ ਜੋ ਕਿ ਇਸ ਫਰੀਦਕੋਟ ਦੀ ਪਵਿੱਤਰ ਧਰਤੀ ਤੇ ਆਈ ਹਾਂ ਤੇ ਮੈਂ ਆਪਣੇ ਪਤੀ ਕਰਮਜੀਤ ਅਨਮੋਲ, ਜੋ ਕਿ ਫਰੀਦਕੋਟ ਲੋਕ ਸਭਾ ਹਲਕੇ ਦੇ ਆਪ ਪਾਰਟੀ ਦੇ ਉਮੀਦਵਾਰ ਨੇ, ਤੇ ਮੈਂ ਤੇ ਮੇਰੇ ਬਾਕੀ ਪਰਿਵਾਰ ਵੱਲੋਂ ਅਤੇ ਕੋਟਕਪੂਰਾ ਤੋਂ ਆਪ ਦੇ ਜੁਝਾਰੂ ਆਗੂਆਂ ਅਤੇ ਵਰਕਰਾਂ ਵੱਲੋਂ ਮੇਰਾ ਸਾਥ ਦਿੰਦਿਆਂ ਹੋਇਆਂ ਢਿੱਲੋਂ ਕਲੋਨੀ ਤੋਂ ਬਠਿੰਡਾ ਰੋਡ ਦੇ ਘਰਾਂ ਤੇ ਦੁਕਾਨਾਂ ਤੇ ਜਾ ਕੇ ਮੇਰੇ ਪਤੀ ਅਤੇ ਆਪ ਪਾਰਟੀ ਦੇ ਉਮੀਦਵਾਰ ਕਰਮਜੀਤ ਅਨਮੋਲ ਦੇ ਹੱਕ ਵਿੱਚ ਆਪਣੀ ਪਾਰਟੀ ਦੇ ਕੰਮਾਂ ਨੂੰ ਦੇਖਦਿਆਂ ਹੋਇਆਂ ਵੋਟਾਂ ਮੰਗੀਆਂ ਗਈਆਂ। ਇਸ ਮੌਕੇ ਹਾਜ਼ਰ ਹੋਰਾਂ ਆਦਿ ਵੱਲੋਂ ਵੀ ਸਾਡੇ ਪੱਤਰਕਾਰ ਰੋਹਿਤ ਆਜ਼ਾਦ ਨਾਲ ਆਪਣੀ ਗੱਲਬਾਤ ਆਦਿ ਕੀਤੀ ਗਈ ਹੈ, ਉਹ ਵੀ ਅੱਗੇ ਪੇਸ਼ ਹੈ ਜੀ। ਦੇਖੋ ਪੂਰੀ ਰਿਪੋਰਟ।
ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ। ਹਮਦਰਦ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਇੱਕ ਵਾਰ ਫੇਰ ਪਿਆਰ ਭਰੀ ਨਮਨ। ਮੈਂ ਰੋਹਿਤ ਆਜ਼ਾਦ ਕੋਟਕਪੂਰਾ ਤੋਂ। ਅੱਜ ਅਸੀਂ ਪਹੁੰਚੇ ਹਾਂ ਬਠਿੰਡਾ ਰੋਡ ਤੇ, ਜੋ ਕਰਮਜੀਤ ਅਨਮੋਲ ਜੀ ਨੇ ਫਰੀਦਕੋਟ ਲੋਕ ਸਭਾ ਹਲਕੇ ਤੋਂ ਉਮੀਦਵਾਰ ਆਪ ਪਾਰਟੀ ਦੇ, ਉਹਨਾਂ ਦੇ ਚੋਣ ਪ੍ਰਚਾਰ ਕਰਨ ਵਾਸਤੇ ਉਹਨਾਂ ਦੇ ਪਰਿਵਾਰ ਵੱਲੋਂ ਜਿਹੜਾ ਮੁਹਿੰਮ ਨੂੰ ਹੋਰ ਤੇਜ਼ ਕੀਤਾ ਜਾ ਰਿਹਾ ਹੈ। ਆਪਾਂ ਉਹਨਾਂ ਦੇ ਵਾਈਫ ਨਾਲ ਗੱਲ ਕਰਾਂਗੇ, ਗੁਰਜੋਤ ਕੌਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਮੈਮ, ਅੱਜ ਤੁਸੀਂ ਆਪਣੇ ਚੋਣ ਪ੍ਰਚਾਰ ਵਾਸਤੇ ਆਏ ਹੋ, ਆਪਣੇ ਅਹ, ਜਿਹੜੇ ਤੁਹਾਡੇ ਹਸਬੰਡ ਨੇ ਕਰਮਜੀਤ ਅਨਮੋਲ ਜੀ ਇੱਥੋਂ ਅਹ, ਖੜੇ ਹੋਏ ਨੇ ਕਿ ਆਪ ਪਾਰਟੀ ਤੋਂ ਫਰੀਦਕੋਟ ਤੁਸੀਂ ਦੱਸਿਓ ਆਪਣੇ ਬਾਰੇ, ਚੋਣ ਪ੍ਰਚਾਰ ਬਾਰੇ।
ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ, ਬਸ ਇਹ ਹੈ ਕਿ ਸਾਰੇ ਅਹ, ਆਪਾਂ ਬਾਬਾ ਜੀ ਦੀ ਧਰਤੀ ਤੇ ਆਏ ਹਾਂ, ਬਹੁਤ ਜ਼ਿਆਦਾ ਲੋਕਾਂ ਦਾ ਪਿਆਰ ਮਿਲ ਰਿਹਾ ਹੈ ਤੇ ਸਾਰਿਆਂ ਦੀ ਸਪੋਰਟ ਹੈ। ਸਾ ਪਹਿਲਾਂ ਵੀ ਬਹੁਤ ਪਿਆਰ ਦਿੱਤਾ ਸੀ, ਹੁਣ ਵੀ ਸਾਰੇ ਬਹੁਤ ਪਿਆਰ ਦੇ ਰਹੇ ਹੈ ਤੇ ਜਿਵੇਂ ਪਹਿਲਾਂ ਉਹਨਾਂ ਨੇ ਸਾਰਿਆਂ ਨੂੰ ਖੁਸ਼ੀਆਂ ਵੰਡੀਆਂ ਸੀ, ਇਹੀ ਆਸ ਲੈ ਕੇ ਚੱਲਾਂਗੇ ਹੁਣ ਵੀ ਸਾਰਿਆਂ ਨੂੰ ਖੁਸ਼ੀਆਂ ਦੇਣ ਤੇ ਸਾਰਿਆਂ ਦੇ ਕੰਮ ਪੂਰੇ ਹੋਣ। ਬਾਕੀ ਅਹ, ਸਾਰੇ ਸਾਡੇ ਨਾਲ ਨੇ, ਪਰਿਵਾਰ ਦੀ ਤਰ੍ਹਾਂ ਨਾਲ ਚੱਲ ਰਹੇ ਨੇ।
ਆਪਣੀ ਜਿਹੜੀ ਅੱਜ ਦੀ ਤੁਸੀਂ ਜਿਹੜਾ ਰੂਪਰੇਖਾ ਲੈ ਕੇ ਆਏ ਹੋ ਸ਼ਹਿਰ ਵਿੱਚ, ਉਸ ਬਾਰੇ ਦੱਸ ਦਿਓ ਥੋੜ੍ਹਾ।
ਹਾਂਜੀ। ਹਾਂਜੀ, ਸਾਰੇ ਵੱਡੇ ਨਾਲ ਨੇ, ਅਹ, ਉਹ ਨਾਲ ਲੈ ਕੇ ਚੱਲ ਰਹੇ ਆ।
ਸਭ ਨੂੰ ਪਰਸਨਲੀ ਮਿਲਣਾ ਚਾਹੁੰਦੇ ਹਾਂ, ਉਹਨਾਂ ਦੀਆਂ ਸਮੱਸਿਆਵਾਂ ਕਰਦੇ ਹਾਂ।
ਅੱਜ ਸਾਡਾ ਸੀਗਾ ਕਿ ਡੋਰ ਟੂ ਡੋਰ ਜਾਵਾਂਗੇ, ਸਾਰਿਆਂ ਨੂੰ ਮਿਲਾਂਗੇ ਪਰਸਨਲ ਤੇ ਉਹਨਾਂ ਨੂੰ ਸਪੋਰਟ ਕਰਨ ਲਈ ਕਵਾਂਗੇ।
ਹਾਂਜੀ।
ਤੇ ਇਸ ਤੋਂ ਬਾਅਦ ਡੋਰ ਟੂ ਡੋਰ ਤੋਂ ਬਾਅਦ ਅੱਗੇ ਤੁਹਾਡੀ ਕੀ ਕਾਰਵਾਈ ਹੋਏਗੀ?
ਇਹ ਮੰਡੀਆਂ 'ਚ ਜਾਵਾਂਗੇ ਜਿਵੇਂ ਜਿਵੇਂ ਹਾਂਜੀ, ਸਾਰੇ ਪਰਸਨਲੀ।
ਹਰ ਇੱਕ ਨੂੰ ਪਰਸਨਲੀ ਮਿਲਣ ਦਾ ਸਾਡਾ ਹੈਗਾ ਮੋਟਿਵ ਵੀ ਹਰ ਇੱਕ ਨੂੰ ਪਰਸਨਲੀ ਮਿਲ ਕੇ ਉਹਨਾਂ ਦੇ ਸਮੱਸਿਆਵਾਂ ਨੂੰ, ਜੋ ਵੀ ਉਹਨਾਂ ਦੇ ਗਿਲੇ ਸ਼ਿਕਵੇ
ਤੇ ਜਿਵੇਂ ਤੁਸੀਂ
ਕੋਸ਼ਿਸ਼ ਇਹੀ ਰਹੇਗੀ ਸਾਡੀ ਵੀ ਹਰ ਇੱਕ ਵੋਟਰ ਤੱਕ ਅਸੀਂ ਪਰਸਨਲੀ ਆਪਣੀ ਪਹੁੰਚ ਬਣਾਈਏ।
ਜਿਵੇਂ ਤੁਸੀਂ ਜਾਣਦੇ ਹੋ ਵੀ ਤੁਹਾਡੇ ਜਿਹੜਾ ਹੈਗਾ ਹਸਬੰਡ ਦੇ ਮੁਕਾਬਲੇ ਵਿੱਚ ਉਹਨਾਂ ਦੇ ਸੀਨੀਅਰ ਜਿਹੜੇ ਹੈਗੇ ਆ ਗਾਇਕ ਨੇ ਹੰਸਰਾਜ ਹੰਸ ਜੀ, ਜੋ ਬੀਜੇਪੀ ਸੀਟ ਤੋਂ ਮਤਲਬ ਇੱਥੇ ਖੜੇ ਨੇ ਫਰੀਦਕੋਟ, ਤੇ ਉਸ ਤੋਂ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਉਹ ਸਾਡੇ ਵੱਡੇ ਨੇ, ਰਿਸਪੈਕਟ ਅਸੀਂ ਬਹੁਤ ਕਰਦੇ ਹਾਂ ਕਿਉਂਕਿ ਉਹ ਵੀ ਕਲਾਕਾਰ ਨੇ, ਅਸੀਂ ਵੀ ਕਲਾਕਾਰ ਹਾਂ ਤੇ ਸਾਰੇ ਮਿਹਨਤ ਸਾਰੇ ਹਾਂਜੀ ਹਾਂਜੀ ਹਾਂ ਸਾਰੇ।
ਸਾਰੇ ਮਿਹਨਤ ਕਰ ਰਹੇ ਆ, ਆਪਣੇ ਆਪਣੇ ਔਰ ਸਾਡਾ ਉਹਨਾਂ ਨਾਲ ਏਦਾਂ ਹੀ ਉਹ ਆ, ਸਾਡੇ
ਹਾਂਜੀ,
ਫੁੱਲ ਹੈ, ਹਾਂਜੀ।
ਉਹ ਆਪਣੀ ਪਾਰਟੀ ਵਾਸਤੇ ਕਰ ਰਹੇ, ਅਸੀਂ ਆਪਣੇ ਵਾਸਤੇ ਕਰ ਰਹੇ ਹਾਂ
ਹਾਂਜੀ, ਸਾਰੇ ਹਾਂਜੀ।
ਮਿਹਨਤ ਸਾਰਿਆਂ ਨੇ ਹੈ।
ਤੇ ਸਾਰਿਆਂ ਦੀ ਰਿਸਪੈਕਟ ਬਰਾਬਰ ਹੈ ਜੀ।
ਹਾਂਜੀ।
ਚਾਹੇ ਜਿਹੜੀ ਮਰਜ਼ੀ ਪਾਰਟੀ ਦੇ, ਰਿਸਪੈਕਟ ਬਰਾਬਰ ਹੈ।
ਚਲੋ, ਜਿਹੜਾ ਮਤਲਬ ਇਹ ਵਿਕਰੀ ਵੀ ਜਿਹੜਾ ਸਫ਼ਰ ਹੈ ਉਹਨਾਂ ਦਾ, ਉਸ ਬਾਰੇ ਤੁਸੀਂ ਅਹ, ਮਤਲਬ ਲੋਕਾਂ ਨੂੰ ਦੱਸਣਾ ਚਾਹੋਗੇ ਵੀ ਇਸ ਤੋਂ ਬਾਅਦ ਗਾਂਹ ਇਹ ਰਾਜਨੀਤੀ ਵਿੱਚ ਜਿਹੜੀ ਉਹ ਸੇਵਾ ਕਰਨ ਆਏ ਆ, ਉਹਨਾਂ ਨਾਲ ਪਹਿਲਾਂ ਸਾਡੀ ਗੱਲਬਾਤ ਹੋਈ ਸੀ ਵੀ ਇਸ ਮੁੱਦੇ ਨਾਲ ਚਲੋ ਵੀ ਉਹ ਸੇਵਾ ਲਈ ਆਏ ਨੇ ਲੋਕ ਸੇਵਾ, ਤੇ ਉਸ ਤੋਂ ਬਾਅਦ ਜੇ ਟਾਈਮ ਮਿਲੇਗਾ ਤਾਂ ਵੀ ਇੱਕ ਵਾਰ ਤੁਸੀਂ ਵੀ ਕਨਫਰਮ ਕਰਦੇ ਹੋ ਵੀ ਜਿਹੜਾ ਗਾਂਹ ਆਪਣੇ ਫਿਲਮਾਂ ਚ ਟਾਈਮ।
ਹਾਂਜੀ। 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 ਹਾਂਜੀ ਹਾਂਜੀ। ਹਾਂਜੀ। ਹਾਂਜੀ, ਬਿਲਕੁਲ। ਪਹਿਲਾਂ ਪ੍ਰਾਇੋਰਟੀ ਤਾਂ ਹੁਣ ਜਦੋਂ ਇ- ਇੱਧਰ ਕਦਮ ਅਸੀਂ ਪੁੱਟਿਆ ਤਾਂ ਫਿਰ ਇੱਧਰ ਚੱਲਾਂਗੇ ਤੇ ਬਾਕੀ ਉਹ ਵੀ ਨਾਲ ਨਾਲ ਕਰਨਗੇ।
ਉਹ ਵੀ ਲੰਬਾ ਐਂਟਰਟੇਨਮੈਂਟ ਹੈ ਜੀ, ਉਹ ਵੀ ਐਂਟਰਟੇਨਮੈਂਟ
ਹਾਂਜੀ ਹਾਂਜੀ, ਕਿਉਂਕਿ ਉਹ ਵੀ ਲੋਕ
ਉਹ ਵੀ
ਕਰਦੇ ਰਹਿਣਗੇ ਨਾਲ ਨਾਲ।
ਬਹੁਤ।
ਲੋਕ ਸੇਵਾ ਹੀ ਹੈ ਜੀ, ਦੇਖਿਆ ਜਾਵੇ ਤਾਂ ਉਹ ਵੀ ਲੋਕ ਸੇਵਾ ਹੀ ਹੈ।
ਹਾਂਜੀ, ਸਹੀ ਗੱਲ ਹੈ।
ਹਾਂਜੀ।
ਇਹ ਸੀਗੇ ਵਾਈਫ ਉਹਨਾਂ ਦੇ ਗੁਰਜੋਤ ਕੌਰ ਜੀ, ਕਰਮਜੀਤ ਅਨਮੋਲ ਜੀ ਦੇ। ਤੇ ਇਹ ਜਿਹੜੇ ਅੱਜ ਚ- ਚੋਣ ਪ੍ਰਚਾਰ ਨੂੰ ਤੇਜ਼ ਕਰਨ ਵਾਸਤੇ ਜਿਹੜਾ ਡੌਰ ਟੂ ਡੌਰ ਮੁਹਿੰਮ ਚਲਾਈ ਜਾ ਰਹੀ ਹੈ ਉਹਨਾਂ ਵੱਲੋਂ, ਅਹ ਉਹ ਆਪਣੇ ਨਾਲ ਇੱਥੇ ਮਨਦੀਪ ਸਿੰਘ ਮਿੰਟੂ ਗੋਇਲ ਜੀ ਮੌਜੂਦ ਨੇ, ਜੋ ਆਪ ਪਾਰਟੀ ਨਾਲ ਸੰਬੰਧ ਰੱਖਦੇ ਨੇ। ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਦਾ ਜਿਹੜਾ ਤੁਹਾਡਾ ਇਹ ਸਟੈਪ ਹੈ ਚੋਣ ਪ੍ਰਚਾਰ ਮੁਹਿੰਮ ਨੂੰ ਤੇਜ਼ ਕਰਦੇ ਆ, ਇਸ ਬਾਰੇ ਦੱਸਿਓ ਥੋੜ੍ਹਾ।
ਦੇਖੋ ਜੀ, ਭੈਣ ਜੀ ਉਰੇ ਆਏ ਹੋਏ ਆ ਚੰਡੀਗੜ੍ਹ ਤੋਂ ਤੇ ਬਾਈ ਕਰਮਜੀਤ ਇੱਕ ਮਹੀਨੇ ਤੋਂ ਲਗਾਤਾਰ ਇਸ ਹਲਕੇ ਦੇ ਵਿੱਚ ਗਲੀ ਗਲੀ ਪ੍ਰਚਾਰ ਕਰ ਰਹੇ ਆ, ਬੜੇ ਜ਼ੋਰਦਾਰ ਤਰੀਕੇ ਨਾਲ ਲੋਕਾਂ ਦਾ ਰਾਬਤਾ ਬਣਾ ਰਹੇ ਆ। ਭੈਣ ਜੀ ਉਹਨਾਂ ਦਾ ਵੀ ਇਹ ਮੰਨਣਾ ਹੈ ਕਿ ਕੱਲ੍ਹ ਦੇ ਆਏ ਹੋਏ ਕਹਿ ਰਹੇ ਆ ਕਿ ਮੈਂ ਹਰੇਕ ਲੇਡੀ ਨਾਲ ਪਰਸਨਲ ਲਿੰਕ ਬਣਾਉਣਾ, ਇਹ ਹਲਕਾ ਹੁਣ ਮੇਰਾ ਆਪਣਾ ਹਲਕਾ ਹੈ। ਮੈਂ ਇਸ ਹਲਕੇ ਦੇ ਵਿੱਚ ਪਰਸਨਲ ਲਿੰਕ ਬਣਾ ਕੇ ਹਰੇਕ ਲੀਡਰ ਨਾਲ ਲੈ ਕੇ ਚੱਲਣਾ। ਜੋ ਵੀ ਉਹਨਾਂ ਦੇ ਕੰਮ ਕਿਤੇ ਐਮਐਲਏ ਸਾਹਿਬ ਤੋਂ ਰਹਿ ਵੀ ਗਏ ਹੋਏ, ਇਹ ਕਹਿੰਦੇ ਸਾਡੇ ਤੋਂ ਨਹੀਂ ਰਹਿਣਗੇ। ਜਿੰਨੇ ਇਹਨਾਂ ਕੋਲੇ ਪਾਵਰ ਹੈ, ਮੈਂ ਕਹਿੰਦਾ ਵੀ ਮਾਨ ਸਾਹਿਬ ਕੋਲੇ ਪਾਵਰ ਹੈ, ਉਸ ਤੋਂ ਬਾਅਦ ਇਹਨਾਂ ਕੋਲੇ ਪਾਵਰ ਹੈ। ਤੇ ਸਾਡੇ ਹਲਕੇ ਲਈ ਮਾਣ ਵਾਲੀ ਗੱਲ ਹੈ ਤੇ ਸਾਡੇ ਤੇ ਬੋਝ ਵੀ ਹੈ ਜੇ ਦੋ ਲੱਖ ਤੋਂ ਉੱਪਰ ਲੀਡਰ ਆ ਗਈ ਤੇ ਦੋ ਲੱਖ ਤੋਂ ਉੱਪਰ ਲੀਡ ਕਰਾਉਣੀ ਹੈ ਅਸੀਂ। ਤੇ ਬਹੁਤ ਵਧੀਆ ਨੇਚਰ ਦਾ ਪਰਿਵਾਰ ਹੈ ਇਹ ਬਾਈ ਕਰਮਜੀਤ ਦਾ ਸਾਰਾ ਹੀ ਪਰਿਵਾਰ, ਤੇ ਅਸੀਂ ਸਮਝਦੇ ਹਾਂ ਕਿ ਇੱਕ ਪਰਿਵਾਰ ਦੇ ਤੌਰ ਤੇ ਪਾਰਟੀ ਵਾਲੇ ਨੂੰ ਅੱਡ ਅੱਡ ਰੱਖ ਕੇ ਦੇਖੀਏ ਨਾ, ਇੱਕ ਬਹੁਤ ਹੀ ਵਧੀਆ personality, down to earth personality ਹੈ। ਅਸੀਂ ਉਸ ਨੂੰ ਜਿਤਾਉਣਾ, ਉਸ ਨੂੰ ਪਾਰਲੀਮੈਂਟ 'ਚ ਲੈ ਕੇ ਜਾਣਾ, ਪਾਰਟੀ ਦਾ।
ਜਿਵੇਂ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕੀਤੀ ਸੀ ਤੇ ਕਿਹਾ ਸੀਗਾ ਮੀਡੀਆ ਨੂੰ ਵੀ ਜਿਹੜੀਆਂ ਉਹਨਾਂ ਨੇ ਪਹਿਲਾਂ ਕੰਮ ਕੀਤੇ ਉਹਨੇ ਸਰਕਾਰ ਨੇ, ਉਹ ਉਸ ਨੂੰ ਮੁੱਖ ਰੱਖਦੇ ਜਿਹੜਾ ਹੈਗਾ ਇਹ ਚੋਣ ਪ੍ਰਚਾਰ ਕਰ ਰਹੇ ਨੇ ਤੇ ਵੋਟਾਂ ਮੰਗ ਰਹੇ ਨੇ। ਕੀ ਉਹ ਇੱਕ ਵਾਰ ਫਿਰ ਦੱਸ ਦਿਓ ਤੁਸੀਂ ਆਪਣੀ ਸਰਕਾਰ ਦੇ ਜਿਹੜੇ ਕੰਮ,
ਦੇਖੋ ਜੀ, ਅਸੀਂ ਡੰਕੇ ਦੀ ਚੋਟ ਤੇ ਕਹਿ ਰਹੇ ਹਾਂ ਵੀ ਮਾਨ ਸਾਹਿਬ ਨੇ ਕੰਮ ਕੀਤੇ, ਅਸੀਂ ਤਾਂ ਕਰ ਰਹੇ ਹਾਂ। ਅਸੀਂ ਹਿੱਕ ਥਾਪੜ ਕੇ ਕਹਿ ਰਹੇ ਹਾਂ ਕਿ ਮਾਨ ਸਾਹਿਬ ਦੇ ਕੰਮ ਸਾਡੇ ਤੋਂ ਕਰਾਏ ਨਹੀਂ ਜਾਂਦੇ। ਅਸੀਂ ਗਿਣਾਉਂਦੇ ਭੁੱਲ ਜਾਂਦੇ ਹਾਂ, ਵਰਕਰ ਉੱਠ ਕੇ ਕਹਿੰਦੇ ਬਾਈ ਜੀ ਆਹ ਵੀ ਕੰਮ ਹੋਏ ਆ, ਇਹ ਵੀ ਗਿਣਾਓ। ਤੇ ਕੋਈ ਸੀਐਮ ਨਹੀਂ ਪੰਜਾਬ ਦੇ ਇੰਡੀਆ ਦੇ ਵਿੱਚ ਕਹਿ ਸਕਦਾ ਕਿ ਅਸੀਂ ਕੰਮ ਕੀਤੇ ਤਾਂ ਵੋਟ ਮੰਗ ਰਹੇ ਹਾਂ। ਅਸੀਂ ਇਹ ਕਹਿੰਦੇ ਹਾਂ ਡੰਕੇ ਤੌਰ ਤੇ ਜੇ ਕੰਮ ਨਹੀਂ ਕੀਤੇ ਤਾਂ ਨਾ ਵੋਟ ਪਾਇਓ ਜੀ। ਪਰ ਲੋਕਾਂ ਦਾ ਮੰਨਣਾ ਵੀ ਕੰਮ ਬਹੁਤ ਜ਼ਿਆਦਾ ਹੋਏ ਆ ਤੇ ਲੋਕ ਆਪ ਮੁਹਾਰੇ ਤੁਰੇ ਹੋਏ ਆ ਪਾਰਟੀ ਦੇ ਨਾਲ। ਅਸੀਂ ਤਾਂ ਕਹਿ ਸਕਦੇ ਹਾਂ ਕਿ ਸਾਡਾ ਮੁਕਾਬਲਾ ਹੀ ਨਹੀਂ ਕਿਸੇ ਨਾਲ, ਆਪਣੇ ਆਪ ਨਾਲ ਮੁਕਾਬਲਾ ਹੈ। ਅਸੀਂ ਕਿੰਨਾ ਹੋਰ ਬਿਹਤਰ, ਕਿੰਨੀ ਹੋਰ ਲੀਡ ਲੈਣੀ ਹੈ। ਤੇ ਜਿਹੜੇ ਕੰਮ ਮਾਨ ਸਾਹਿਬ ਨੇ ਕਰਤੇ ਨਾ ਵੀਰ ਜੀ, ਨਾ ਉਹ ਪਿਛਲੇ ਪਝੱਤਰ ਸਾਲ ਚ ਹੋਏ ਸੀ ਤੇ ਗਰੰਟੀ ਦਿੰਦਾ ਨਾ ਹੀ ਅਗਲੇ ਬੰਦੇ ਕਰਨਗੇ, ਕਿਉਂਕਿ ਉਹ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਘਰੇ ਲੈ ਕੇ ਜਾਂਦੇ ਸੀ ਤੇ ਮਾਨ ਸਾਹਿਬ ਹੈ ਜਿਹੜਾ ਲੋਕਾਂ 'ਚ ਵੰਡ ਰਿਹਾ, ਲੋਕਾਂ ਦੀ ਕਮਾਈ ਲੋਕਾਂ 'ਚ ਵੰਡ ਰਿਹਾ। ਤੇ ਆਉਂਦੇ ਜੇ ਸਮੇਂ 'ਚ ਵੇਖਿਓ, ਤਿੰਨ ਸਾਲ ਪਏ ਆ ਜੀ, ਥਾਪੜਾ ਦੇ ਦੇਣ ਲੋਕ ਇੱਕ ਵਾਰੀ ਮਾਨ ਸਾਹਿਬ ਨੂੰ, ਆ ਦੋ ਸਾਲ ਤੋਂ ਬਾਅਦ ਕੰਮ ਵੇਖੋ ਕਿੰਨਾ।
ਉਹਨਾਂ ਦੇ ਦੋ ਸਾਲ ਦੇ ਜਿਹੜੇ ਕੰਮ ਸੀਗੇ ਹਮਦਰਦ ਟੀਵੀ ਤੋਂ ਜਾਣੂ ਕਰਵਾਇਆ ਆਪ ਸਰਕਾਰ ਤੋਂ। ਤੇ ਸਾਡੇ ਨਾਲ ਹੋਰ ਵੀ ਇੱਥੇ ਮੈਂਬਰ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਜਿੰਦਰ ਸਿੰਘ ਚੱਕੀ ਹੈ, ਮੈਂ ਸੁਪਰਡੈਂਟ ਬੀਐਡ ਵੱਲੋਂ ਰਿਟਾਇਰਡ ਹਾਂ। ਹਾਂ, ਦੋ ਹਜ਼ਾਰ ਅਠਾਰਾਂ ਤੋਂ ਪਾਰਟੀ ਦੀ ਸੇਵਾ ਕਰ ਰਹੇ ਹਾਂ। ਮੈਨੂੰ ਬਹੁਤ ਹੀ ਜ਼ਿਆਦਾ ਮਾਣ ਆ ਕੋਟਕਪੂਰੇ ਦੇ ਵਸਨੀਕਾਂ ਤੇ, ਜਿਨ੍ਹਾਂ ਨੇ ਦੋ ਵਾਰੀ ਪਹਿਲਾਂ ਵੀ ਸਾਡਾ ਮਾਣ ਰੱਖਿਆ ਹੈ। ਮਾਨਯੋਗ ਸਰਦਾਰ ਕੁਲਤਾਰ ਸਿੰਘ ਸੰਧਵਾਂ ਨੂੰ ਵੱਡੀ ਲੀਡ ਨਾਲ ਜਿਤਾਇਆ ਹੈ। ਤੇ ਹੁਣ ਸਾਡੇ ਕੋਲੇ ਇੱਕ ਬਹੁਤ ਹੀ ਵਧੀਆ ਪਰਿਵਾਰ ਆਇਆ ਹੈ, ਇੱਕ ਬਹੁਤ ਹੀ ਧਰਤੀ ਤੋਂ ਉੱਠ ਕੇ ਜਿਨ੍ਹਾਂ ਨੇ ਮਿਹਨਤ ਕਰਕੇ ਮਿਹਨਤਕਸ਼ ਲੋਕਾਂ ਦਾ ਪਰਿਵਾਰ ਆਇਆ ਹੈ। ਆ ਸਾਡਾ ਇਹ ਕੋਟਕਪੂਰੇ ਵਾਲਿਆਂ ਨੂੰ ਇੱਕ ਵਾਰੀ ਫੇਰ ਬੇਨਤੀ ਹੈ, ਸਾਡੇ ਤੇ ਇੱਕ ਵਾਰੀ ਫੇਰ ਕਿਰਪਾ ਕਰਨ, ਕਰਮਜੀਤ ਅਨਮੋਲ ਜੀ ਨੂੰ ਦੋ ਢਾਈ ਲੱਖ ਦੇ ਮਾਰਜਨ ਨਾਲ ਜਿਤਾਉਣ। ਅਸੀਂ ਲੋਕਾਂ ਨੇ ਜੋ ਪਹਿਲਾਂ ਵੀ ਵਿਸ਼ਵਾਸ ਕੀਤਾ ਦਵਾਇਆ ਸੀ, ਹੁਣ ਵੀ ਦਵਾਉਣੇ ਆ ਕਿ ਇਹ ਲੋਕਾਂ ਨੂੰ, ਕੋਟਕਪੂਰੇ ਦੇ ਲੋਕਾਂ ਨੂੰ, ਫਰੀਦਕੋਟ ਦੀ ਜਿਹੜੀ ਹੈ ਕੰਸਟੀਚੁਐਂਸੀ ਦੇ ਲੋਕਾਂ ਦੀ ਪਿੱਠ ਨਹੀਂ ਵਿਖਾਉਣਗੇ। ਤੇ ਇੱਥੇ ਇੱਕ ਪਲੱਸ ਪੁਆਇੰਟ ਇੱਕ ਹੋਰ ਵੀ ਹੈ ਜਿਹੜਾ ਮੈਂ ਤੁਹਾਨੂੰ ਕਲੀਅਰ ਕਰਾਂ ਕਿ ਸਰਦਾਰ ਜਿਹੜੇ ਕਰਮਜੀਤ ਅਨਮੋਲ ਜੀ ਆ, ਇਹ ਭਗਵੰਤ ਮਾਨ ਜੀ ਦੇ ਬਹੁਤ ਹੀ ਕਰੀਬੀ ਆ। ਜੋ ਗੱਲਾਂ ਸਾਡੇ ਸੇਖੋਂ ਸਾਹਿਬ ਜੀ ਕੋਲੋਂ ਰਹਿ ਜਾਣ ਜਾਂ ਕਰਤਾਰ ਜੀ ਕੋਲੋਂ ਰਹਿ ਜਾਣ ਜਾਂ ਮੋਲਕ ਜੀ ਕੋਲੋਂ ਰਹਿ ਜਾਣ, ਤਾਂ ਸਾਨੂੰ ਇੰਨਾ ਕਿ ਇਹਨਾਂ ਤੇ ਫਖਰ ਹੈ ਕਿ ਮਾਣ ਆ, ਉਹ ਅਸੀਂ ਇਹਨਾਂ ਤੋਂ ਕਰਵਾ ਲਾਂਗੇ। ਤੇ ਭਗਵੰਤ ਮਾਨ ਦਾ ਇਹ ਦੂਜਾ ਰੂਪ, ਭਗਵੰਤ ਮਾਨ ਦਾ ਇਹ ਪਰਿਵਾਰ ਇਸ ਇਲੈਕਸ਼ਨ ਦੇ ਵਿੱਚ ਆਇਆ ਹੈ। ਸਾਡੇ ਤੇ ਸਾਨੂੰ ਅਸੀਸ ਦਿਓ, ਸਾਨੂੰ ਆਸ਼ੀਰਵਾਦ ਦਿਓ, ਵੱਧ ਤੋਂ ਵੱਧ ਵੋਟਾਂ ਪਾ ਕੇ ਸਾਨੂੰ ਲੀਡ ਦਿਵਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਚੋਣ ਪ੍ਰਚਾਰ ਵੀ ਤੇਜ਼ ਕਰਦੇ ਆ। ਇਹਨਾਂ ਨੇ ਭਗਵੰਤ ਮਾਨ ਜੀ ਦੀਆਂ ਵੀ ਗੱਲਾਂ ਕੀਤੀਆਂ ਤੇ ਨਾਲ ਹੀ ਆਪਣਾ ਚੋਣ ਪ੍ਰਚਾਰ ਵੀ ਜਿਹੜਾ ਸ਼ੁਰੂ ਕੀਤਾ ਡੋਰ ਟੂ ਡੋਰ। ਤੇ ਇਹ ਚੋਣ ਪ੍ਰਚਾਰ ਜਿਹੜਾ ਹੈਗਾ ਇਹਨਾਂ ਦਾ ਕਿੱਥੋਂ ਤੱਕ ਜਿਹੜਾ ਇਹ ਸਫਲ ਹੁੰਦਾ ਤੇ ਨਾਲ ਹੀ ਇਹ ਜਿਹੜੇ ਸਰਕਾਰ ਇਹ ਸਰਕਾਰ ਨੂੰ ਤੇ ਇਹਨਾਂ ਨੂੰ ਜਿਹੜੇ ਕਿੰਨੀਆਂ ਵੋਟਾਂ ਜਾਂ ਆਉਣ ਵਾਲੀ ਲੋਕ ਸਭਾ ਇਲੈਕਸ਼ਨ ਵਿੱਚ ਮਿਲਦੀਆਂ ਨੇ, ਇਹ ਤਾਂ ਖੈਰ ਆਉਣ ਵਾਲਾ ਸਮਾਂ ਹੀ ਦੱਸੇਗਾ। ਦੇਖਦੇ ਰਹੋ ਸਾਡੀ ਰਿਪੋਰਟ। ਮੈਂ ਕੋਟਕਪੂਰਾ ਤੋਂ ਰੋਹਿਤ ਆਜ਼ਾਦ।
ਸਾਰਿਆਂ ਨੇ ਆਪਾਂ ਭਰੀ ਸਵਾਰ, ਨਾਮ ਹੈ ਕਰਮਜੀਤ ਅਨਮੋਲ, ਸੋਚ ਵੀ ਚੰਗੀ ਤੇ ਚੰਗੇ ਵਿਚਾਰ।
ਤੁਸੀਂ ਦੇਖ ਰਹੇ ਹੋ Azad Bharat News. ਜ਼ਿਆਦਾ ਜਾਣਕਾਰੀ ਲਈ Azad Bharat News ਨੂੰ YouTube ਅਤੇ Facebook ਤੇ ਲਾਈਕ, ਸ਼ੇਅਰ, ਕਮੈਂਟ ਕਰਨ ਦੇ ਨਾਲ ਨਾਲ ਸਬਸਕ੍ਰਾਈਬ ਵੀ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ ਤੁਸੀਂ Azad Bharat News.